ਇਸ ਸਮੇਂ ਦੀ ਵੱਡੀ ਖਬਰ ਹੈ, ਕਤਲ ਦਾ ਪਟਿਆਲਾ ਕਨੈਕਸ਼ਨ ਸਾਹਮਣੇ ਆਇਆ ਹੈ। ਜੀ ਹਾਂ, ਹੁਣ ਤੱਕ ਲਾਸ਼ ਨਹੀਂ ਮਿਲੀ ਹੈ, ਪਰ ਬਹੁਤ ਅਹਿਮ ਤੇ ਵੱਡੀ ਖਬਰ ਅਸੀਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ ਸੁਪਰ ਐਕਸਕਲੂਸਿਵ news eighteen Punjab ਦੇ ਉੱਤੇ। ਦਿਵਿਆ ਪਾਹੁਜਾ ਮਰਡਰ ਕੇਸ ਦੇ ਉੱਤੇ ਵੱਡੀ ਖਬਰ, ਕਿਉਂਕਿ ਹੁਣ ਤੱਕ ਜਾਣਕਾਰੀ ਮਿਲ ਰਹੀ ਸੀ ਕਿ ਦਿਵਿਆ ਪਾਹੁਜਾ ਨੂੰ ਜਿਸ B M W ਕਾਰ ਦੇ ਵਿੱਚ ਲਿਜਾਇਆ ਗਿਆ, ਉਸ ਦੀ ਲਾਸ਼ ਨੂੰ ਲਿਜਾਇਆ ਗਿਆ, ਉਹ ਪੰਜਾਬ ਦੇ ਵਿੱਚ ਹੋ ਸਕਦੀ ਹੈ ਉਸ ਦੀ ਲਾਸਟ ਲੋਕੇਸ਼ਨ ਨਜ਼ਰ ਆ ਰਹੀ ਸੀ। ਤੇ ਇਸ ਸਮੇਂ ਸਾਡੇ ਕੋਲ ਜੋ ਜਾਣਕਾਰੀ ਹੈ ਕਿ ਇਸ ਕਾਰ ਨੂੰ ਪਟਿਆਲਾ ਬੱਸ ਸਟੈਂਡ ਤੋਂ ਬਰਾਮਦ ਕੀਤਾ ਗਿਆ ਹੈ। ਬਹੁਤ ਅਹਿਮ ਤੇ ਪੁਖਤਾ ਸੁਪਰ ਐਕਸਕਲੂਸਿਵ ਜਾਣਕਾਰੀ ਤੇ ਤਸਵੀਰਾਂ ਕੁਝ ਹੀ ਪਲਾਂ ਦੇ ਵਿੱਚ news18 punjab ਦੇ ਉੱਤੇ ਹੋਣਗੀਆਂ, ਤੁਹਾਡੇ ਸਾਹਮਣੇ ਰੱਖਾਂਗੇ। ਔਰ ਉਸ ਲਾਸ਼ ਜਿਸ ਲਾਸ਼ ਜਿਸ ਗੱਡੀ ਦੇ ਵਿੱਚ ਲਾਸ਼ ਨੂੰ ਲਿਜਾਇਆ ਗਿਆ ਸੀ, ਉਸ ਗੱਡੀ ਦੀ ਪਹਿਲੀ ਤਸਵੀਰ ਅਸੀਂ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਰੱਖ ਰਹੇ ਹਾਂ। ਔਰ ਜੋ ਜਾਣਕਾਰੀ ਸਾਡੇ ਕੋਲ ਹੈ ਕਿ ਇਹ ਉਹੀ B M W ਕਾਰ ਹੈ ਜਿਸ ਦੇ ਵਿੱਚ ਦਿਵਿਆ ਪਾਹੁਜਾ ਦੀ ਲਾਸ਼ ਨੂੰ ਲਿਜਾਇਆ ਗਿਆ, ਕਿਉਂਕਿ ਇਹ ਜਾਣਕਾਰੀ ਮਿਲ ਰਹੀ ਸੀ ਕਿ gurugram ਤੋਂ ਦਿਵਿਆ ਪਾਹੁਜਾ ਦੀ ਲਾਸ਼ ਨੂੰ B M W ਕਾਰ ਦੇ ਵਿੱਚ ਲਿਜਾਇਆ ਗਿਆ ਤੇ ਉਸ ਦੀ ਲਾਸਟ ਲੋਕੇਸ਼ਨ ਕਾਰ ਦੀ ਜਿਹੜੀ ਪੰਜਾਬ ਦੇ ਵਿੱਚ ਦੇਖੀ ਗਈ ਹੈ। ਉਸ ਤੋਂ ਬਾਅਦ gurugram police ਲਗਾਤਾਰ ਪੰਜਾਬ ਦੇ ਵਿੱਚ ਵੀ ਇਨਵੈਸਟੀਗੇਸ਼ਨ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। gurugram police ਦੇ ਵੱਲੋਂ ਪਟਿਆਲਾ ਦੇ ਵਿੱਚ ਹੋਣ ਦਾ ਜ਼ਿਕਰ ਕੀਤਾ ਗਿਆ ਕਿ ਪਟਿਆਲਾ ਤੱਕ ਸਾਡੀ ਟੀਮਾਂ ਪਹੁੰਚ ਕਰ ਰਹੀਆਂ ਨੇ। ਤੇ ਇਸ ਵਿਚਾਲੇ ਜੋ ਸਾਡੇ ਕੋਲ ਜਾਣਕਾਰੀ ਇਸ ਸਮੇਂ ਪੁਖਤਾ ਕਿ ਇਹ ਜਿਹੜੀ ਕਾਰ ਤੁਸੀਂ ਦੇਖ ਰਹੇ ਹੋ, ਇਹ B M W ਕਾਰ ਪਟਿਆਲਾ ਦੀ ਇੱਕ ਪਾਰਕਿੰਗ ਦੇ ਵਿੱਚ ਖੜੀ ਮਿਲੀ ਹੈ ਤੇ ਇਲਜ਼ਾਮ ਨੇ ਕਿ ਇਸ ਗੱਡੀ ਦੇ ਵਿੱਚ ਹੀ ਲਾਸ਼ ਨੂੰ ਲਿਆਂਦਾ ਗਿਆ। ਇਹ ਉਹੀ ਗੱਡੀ ਹੈ ਜਿਸ ਦਾ ਜ਼ਿਕਰ gurugram police ਕਰ ਰਹੀ ਹੈ। ਹਾਲਾਂਕਿ ਬਾਕੀ ਜਾਂਚ ਦਾ ਵਿਸ਼ਾ ਜ਼ਰੂਰ ਹੈ, ਪੂਰਾ ਮਾਮਲਾ ਕੀ ਹੈ ਤੁਹਾਨੂੰ ਦੱਸਾਂਗੇ। ਇਕੱਤੀ ਦਸੰਬਰ ਦੀ ਰਾਤ ਨੂੰ ਦਿਵਿਆ ਪਾਹੁਜਾ ਦਾ ਕਤਲ ਕਰ ਦਿੱਤਾ ਗਿਆ ਔਰ ਇੱਕ ਹੋਟਲ ਕਾਰੋਬਾਰੀ ਦੇ ਉੱਤੇ ਇਲਜ਼ਾਮ ਲੱਗੇ ਤੇ ਉਸਨੇ ਆਪਣੇ ਦੋ ਸਾਥੀਆਂ ਨੂੰ ਦਸ ਲੱਖ ਰੁਪਏ ਦਿੱਤੇ ਤੇ ਆਪਣੀ B M W ਕਾਰ ਦਿੱਤੀ ਕਿ ਤੁਸੀਂ ਦਿਵਿਆ ਪਾਹੁਜਾ ਦੀ ਲਾਸ਼ ਨੂੰ ਟਿਕਾਣੇ ਲਗਾਓ। ਇਸ ਪੂਰੇ ਮਾਮਲੇ 'ਚ ਹੁਣ ਤੱਕ ਤਿੰਨ ਮੁਲਜ਼ਮਾਂ ਦੀ ਗ੍ਰਿਫਤਾਰੀ ਪੁਲਿਸ ਕਰ ਚੁੱਕੀ ਹੈ ਔਰ ਗੱਡੀ ਤੇ ਨਾਲ ਹੀ ਲਾਸ਼ ਦੀ ਭਾਲ ਹੁਣ ਤੱਕ ਕੀਤੀ ਜਾ ਰਹੀ ਸੀ। ਪਰ ਜੋ ਜਾਣਕਾਰੀ ਸਾਡੇ ਕੋਲ ਨਿਕਲ ਕੇ ਹੁਣ ਸਾਹਮਣੇ ਆਈ ਹੈ ਕਿ ਇਸ ਗੱਡੀ ਦੇ ਵਿੱਚ ਹੀ ਲਾਸ਼ ਲਿਆਂਦੀ ਗਈ ਸੀ ਔਰ ਪਟਿਆਲਾ ਦੇ ਵਿੱਚ ਇੱਕ ਥਾਂ ਦੇ ਉੱਤੇ ਪਾਰਕ ਕਰ ਦਿੱਤੀ ਗਈ ਗੱਡੀ ਤੇ ਉਸ ਤੋਂ ਬਾਅਦ ਇਹ ਮੁਲਜ਼ਮ ਲਾਜ਼ਮੀ ਤੌਰ ਤੇ ਜਿਹੜੇ ਗੱਡੀ ਨੂੰ ਪਾਰਕ ਕਰਨ ਵਾਲੇ ਨੇ ਉੱਥੋਂ ਫਰਾਰ ਹੋ ਗਏ ਹੋਣਗੇ। ਹੁਣ ਪੁਲਿਸ ਦੇ ਸਾਹਮਣੇ ਬਹੁਤ ਸਾਰੇ ਸਵਾਲ ਨੇ ਤੇ ਇਸ ਵਿਚਾਲੇ ਜਾਂਚ ਅੱਗੇ ਵਧਾਉਣ ਦੀ ਕੋਸ਼ਿਸ਼ ਹੋਏਗੀ। ਪਟਿਆਲਾ ਪੁਲਿਸ, ਸੀਆਈਏ ਸਾਰੇ ਇਸ ਸਮੇਂ ਅਲਰਟ ਦੇ ਉੱਤੇ ਨੇ ਇਸ ਪੂਰੇ ਕਤਲ ਦੀ ਵਾਰਦਾਤ ਦੇ ਵਿੱਚ। ਦਿਵਿਆ ਪਾਹੁਜਾ ਗਡੌਲੀ ਗੈਂਗਸਟਰ ਦੀ ਗਰਲਫ੍ਰੈਂਡ ਹੈ। ਗਡੌਲੀ ਦਾ ਕਰੀਬ ਚਾਰ ਸਾਲ ਪਹਿਲਾਂ ਐਨਕਾਊਂਟਰ ਕਰ ਦਿੱਤਾ ਗਿਆ ਸੀ ਮੁੰਬਈ ਦੇ ਵਿੱਚ। ਕਾਬਿਲੇ ਗੌਰ ਹੈ ਕਿ ਜਦੋਂ ਗਡੌਲੀ ਦਾ ਗੈਂਗਸਟਰ ਗਡੌਲੀ ਦਾ ਕਤਲ ਮਰਡਰ ਕੀਤਾ ਗਿਆ ਜਾਂ ਕਹੀਏ ਕਿ ਐਨਕਾਊਂਟਰ ਕੀਤਾ ਗਿਆ, ਉਸ ਸਮੇਂ ਦਿਵਿਆ ਪਾਹੁਜਾ ਉਸ ਦੇ ਨਾਲ ਸੀ, ਉਸ ਮਾਮਲੇ 'ਚ ਮੁੱਖ ਗਵਾਹ ਵੀ ਸੀ। ਤੇ ਜਿਸ ਕਾਰੋਬਾਰੀ ਦੇ ਉੱਤੇ ਹੁਣ ਇਲਜ਼ਾਮ ਲੱਗ ਰਹੇ ਨੇ ਦਿਵਿਆ ਪਾਹੁਜਾ ਦੇ ਕਤਲ ਕਰਨ ਦੇ, ਜਿਸ ਨੂੰ ਗ੍ਰਿਫਤਾਰ ਕੀਤਾ ਗਿਆ, ਮੁੱਖ ਮੁਲਜ਼ਮ ਸਣੇ ਤਿੰਨ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਉਸ ਪੂਰੇ ਕੇਸ ਦੇ ਵਿੱਚ ਉਸ ਦੇ ਵੱਲੋਂ ਇਹ ਖੁਲਾਸੇ ਕੀਤੇ ਜਾ ਰਹੇ ਨੇ ਕਿ ਦਿਵਿਆ ਦਿਵਿਆ ਪਾਹੁਜਾ ਦੇ ਵੱਲੋਂ ਜਿਹੜਾ ਬਲੈਕਮੇਲ ਇੱਕ ਤਰੀਕੇ ਨਾਲ ਕੀਤਾ ਜਾ ਰਿਹਾ ਸੀ ਕੁਝ ਤਸਵੀਰਾਂ ਦੇ ਜ਼ਰੀਏ ਤੇ ਉਸ ਤੋਂ ਬਾਅਦ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਿੱਧਾ ਰੁਖ ਕਰਦੇ ਹਾਂ ਪਟਿਆਲਾ ਦਾ, ਸਾਡੇ ਸਹਿਯੋਗੀ ਇਸ ਸਮੇਂ ਮਨੋਜ ਸ਼ਰਮਾ ਸਾਡੇ ਨਾਲ ਨੇ। ਮਨੋਜ, ਓਵਰ ਟੂ you, ਦੱਸੋ ਇਸ ਸਮੇਂ ਤੁਹਾਡੇ ਕੋਲ ਕੀ ਜਾਣਕਾਰੀ, ਜਿਸ ਗੱਡੀ ਦਾ ਜ਼ਿਕਰ ਹੋ ਰਿਹਾ ਹੈ ਕਿ ਹੁਣ ਵੀ ਇਸ ਸਮੇਂ ਵੀ ਉਹ ਪਾਰਕਿੰਗ ਦੇ ਵਿੱਚ ਮੌਜੂਦ ਹੈ, ਕੀ ਜਾਣਕਾਰੀ ਤੁਹਾਡੇ ਕੋਲ?
ਜੀ ਬਿਲਕੁਲ ਗੌਰਵ, news eighteen ਤੇ ਸਭ ਤੋਂ ਪਹਿਲਾਂ ਉਹ ਤਸਵੀਰਾਂ, ਉਸ ਗੱਡੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿਹੜੀ gurugram ਦੇ ਹੋਟਲ ਦੇ ਵਿੱਚੋਂ ਉਹ ਤਿੰਨ ਵਿਅਕਤੀ, ਉਹ ਤਿੰਨ ਕਾਤਲ ਜਿਹਦਾ ਨਾਮ ਆ ਰਿਹਾ, ਲੈ ਕੇ ਗਏ ਸੀ ਤੇ ਪਟਿਆਲਾ ਦੇ ਬੱਸ ਸਟੈਂਡ ਦੇ ਉੱਪਰ ਪਾਰਕਿੰਗ ਦੇ ਵਿੱਚ ਇਹ ਗੱਡੀ ਖੜੀ ਹੈ, ਨੰਬਰ ਡੀ ਡੀ ਜ਼ੀਰੋ ਤਿੰਨ ਕੇ ਚੌਵੀ ਸੌ ਗੱਡੀ ਇੱਥੇ ਖੜੀ ਹੈ, ਚਾਬੀ ਨਹੀਂ ਹੈਗੀ। ਮੇਰੇ ਨਾਲ gurugram police ਦੇ ਜਿਹੜੇ ਅਧਿਕਾਰੀ ਨੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਸਿੱਧੀ ਗੱਲਬਾਤ ਕਰ ਰਹੇ। ਸਰ, क्या नाम आपका, कैसे आए, कैसे जानकारी मिली?
कांस्टेबल हम कल से हमारी टीम आई यहाँ पे इंचार्ज साहब के साथ, सेक्टर सेक्टर सत्रह gurugram क्राइम ब्रांच से। कल से इंचार्ज साहब के साथ यहाँ टीम, हम कल से हम यहीं घूम रहे हैं गाड़ी की तलाश में और डेड बॉडी की तलाश में।
सर, इनपुट कैसे मिला कि गाड़ी पटियाला में?
हम वैसे ही किसी पार्किंग में घूम रहे हैं, किसी रेलवे स्टेशन पार्किंग में कहीं खड़ कर खड़ी कर रखी हो कहीं ऐसे, तो हमें पता नहीं चलता था कि ये यहाँ खड़ी है, लेकिन हम ढूंढते ढूंढते इसको गाड़ी को पकड़ कर लिया इसको।
सर, ये वही गाड़ी है जिसमें दिव्या पाहुजा की लाश को लेकर,
वही जो नंबर अभी जो नंबर से है हम आइडेंटिफाई है वो यही गाड़ी नंबर है।
किसके नाम पे है ये गाड़ी?
ये गाड़ी नाम तो किसी और के नाम से है, जो बंदे थे उसमें उस वो नहीं है
जी, वो नहीं है। लेकिन अब इसको खोलने की जो चाबी वगैरह की बात हो रही है कि डिग्गी खोली जाएगी, क्या लाश का कुछ पता चले, कुछ ऐसा चल रहा है?
अभी कुछ ऐसा हमारे पास कोई चाबी अभी है नहीं है, हम प्रोवाइड करेंगे, कोई कहीं से कोशिश कर रहे हैं कि इसको कैसे किस तरह खोला जाए।
टीम gurugram से आई थी, कितने लोग उसमें शामिल थे? पुलिस की जो टीम है, कौन अधिकारी है बाकी?
छह लोग छह लोग हैं, इंस्पेक्टर अनिल कुमार सेक्टर सत्रह सी आई ए इंचार्ज, उनकी उनके साथ टीम आई हुई है, पूरी टीम क्राइम ब्रांच की पूरी टीम।
यहाँ कब तक गाड़ी की चाबी वगैरह खुल जाएगी कि इसका पता चल सके कि इसमें?
कोशिश कर रहे हैं, अभी कोई टाइम तो नहीं है लेकिन कोशिश कर रहे हैं कि हम खोलने की इसको गाड़ी।
ਗੌਰਵ, ਤੁਸੀਂ ਦੇਖੋ ਸੀਆਈਏ ਸਟਾਫ gurugram ਦੀ ਜਿਹੜੀ ਟੀਮ ਹੈ, ਅਨਿਲ ਕੁਮਾਰ ਨੇ ਇੰਸਪੈਕਟਰ, ਉਹਨਾਂ ਦੀ ਅਗਵਾਈ ਦੇ ਹੇਠ ਆਈ ਹੈ। ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨੂੰ ਸ਼ੱਕ ਸੀ, ਰੇਲਵੇ ਸਟੇਸ਼ਨ ਦੀ ਪਾਰਕਿੰਗ ਸੀ ਜਾਂ ਹੋਰ, ਉੱਥੇ ਇਹਨਾਂ ਨੇ ਤਲਾਸ਼ ਕੀਤੀ ਤੇ ਫਿਰ ਪਤਾ ਲੱਗਦਾ ਕਿ ਪਟਿਆਲਾ ਦੀ ਪਾਰਕਿੰਗ ਦੇ ਵਿੱਚ ਜਿਹੜਾ ਬੱਸ ਸਟੈਂਡ ਹੈ ਉਹਦੇ ਵਿੱਚ ਇਹ ਜਿਹੜੀ ਗੱਡੀ ਹੈ ਉਹ ਖੜੀ ਹੈ।
ਜੀ
ਤੁਸੀਂ ਦੇਖੋ ਕਿ ਪਟਿਆਲਾ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਇੱਕ ਵਾਰੀ ਮੈਂ ਗੱਡੀ ਦੀਆਂ ਦਿਖਾ ਦਿਆਂ ਕਿ ਜਿਹੜੀ ਇਹ ਕਾਰ ਹੈ ਉਹ ਕਾਰ ਨੂੰ ਇੱਥੇ ਪਾਰਕਿੰਗ ਦੇ ਵਿੱਚ ਰੱਖਿਆ ਗਿਆ ਤੇ ਉਸ ਤੋਂ ਬਾਅਦ ਜਿਹੜੇ ਤਿੰਨ ਸ਼ਖਸ ਨੇ, ਬੇਸ਼ੱਕ ਉਹਨਾਂ ਦਾ ਜਿਹਦਾ ਨਾਮ ਆਇਆ ਮਾਮਲੇ ਦੇ ਵਿੱਚ, ਹੁਣ gurugram police ਦੇ ਜਿਹੜੇ ਹੋਰ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚਣਗੇ ਤੇ ਪਟਿਆਲਾ ਪੁਲਿਸ ਹੈ ਜਿਹੜੀ, ਪਟਿਆਲਾ ਪੁਲਿਸ ਦੇ ਅਧਿਕਾਰੀ ਵੀ।
ਠੀਕ ਹੈ ਮਨੋਜ, ਮਨੋਜ ਜੇਕਰ ਮੇਰੀ ਆਵਾਜ਼ ਪਹੁੰਚ ਰਹੀ ਹੈ, ਮਨੋਜ ਜੇਕਰ ਮੇਰੀ ਆਵਾਜ਼ ਪਹੁੰਚ ਰਹੀ ਹੈ ਤੁਹਾਡੇ ਤੱਕ, ਇੱਕ ਵਾਰੀ ਪੂਰੀ ਗੱਡੀ ਦਿਖਾਓ ਤਿੰਨ ਸੌ ਸੱਠ ਪੂਰਾ ਘੁੰਮ ਕੇ ਕਾਰ ਨੂੰ। ਕੈਮਰਾ ਜੇਕਰ ਨੇੜੇ ਲੈ ਕੇ ਜਾ ਸਕੋ, ਗੱਡੀ ਦੇ ਅੰਦਰ ਥੋੜਾ ਜਿਹਾ ਦੂਰ ਰਹੋ ਕਿਉਂਕਿ ਟੱਚ ਨਹੀਂ ਕਰਨਾ ਆਪਾਂ, ਤੇ ਗੱਡੀ ਦੇ ਅੰਦਰ ਜੇਕਰ ਸ਼ੀਸ਼ੇ ਤੋਂ ਵੀ ਦਿਖਾ ਸਕੇ ਤੇ ਇਸ ਸਮੇਂ ਗੱਡੀ ਦੇ ਅੰਦਰ ਹੈ ਕੀ, ਸ਼ੀਸ਼ੇ ਦੇ ਵਿੱਚੋਂ ਜੇਕਰ ਦਿਖਾ ਸਕੀਏ ਪੂਰੀ ਗੱਡੀ ਚੰਗੀ ਤਰ੍ਹਾਂ ਜਿਸ ਦੇ ਵਿੱਚ ਲਾਸ਼ ਨੂੰ ਲਿਆਂਦਾ ਗਿਆ, ਉਹ ਤਸਵੀਰਾਂ ਦੇ ਜ਼ਰੀਏ ਦਰਸ਼ਕਾਂ ਤੱਕ ਪਹੁੰਚਾ ਸਕੋ।
ਬਿਲਕੁਲ ਬਿਲਕੁਲ ਗੌਰਵ ਜੀ, ਬਿਲਕੁਲ ਬਿਲਕੁਲ ਗੌਰਵ ਜੀ, ਮੈਂ ਜੀ ਬਿਲਕੁਲ, ਮੈਂ news18 ਤੇ ਸਭ ਤੋਂ ਪਹਿਲੀ ਤਸਵੀਰਾਂ ਉਸ ਗੱਡੀ ਦੀਆਂ ਹੀ ਦਿਖਾਵਾਂਗੇ ਤੁਹਾਨੂੰ। ਮੈਂ ਸਾਰੀ ਗੱਡੀ ਘੁੰਮ ਕੇ ਦਿਖਾ ਰਿਹਾ, ਕੈਮਰਾਮੈਨ ਨੂੰ ਕਹਿ ਰਿਹਾ ਕਿ ਪੂਰੀ ਇਸ ਗੱਡੀ ਨੂੰ ਦਿਖਾਇਆ ਜਾਵੇ। ਤੁਸੀਂ ਦੇਖੋ ਕਿ ਇਹੀ ਉਹ ਗੱਡੀ ਹੈ ਜਿਹਨੂੰ gurugram ਤੋਂ ਲਿਆਂਦਾ ਗਿਆ। ਨੰਬਰ ਵੀ ਇੱਕ ਵਾਰੀ ਦੁਬਾਰਾ ਸਾਡੇ ਦਰਸ਼ਕਾਂ ਨੂੰ ਦੱਸ ਦਈਏ, ਡੀ ਡੀ ਜ਼ੀਰੋ ਤਿੰਨ ਕੇ ਚੌਵੀ ਸੌ। ਇਹ ਉਹੀ ਕਾਰ ਹੈ ਜਿਹਨੂੰ gurugram ਤੋਂ ਲਿਆਂਦਾ ਗਿਆ ਉਸ ਲੜਕੀ ਮਾਡਲ ਦੀ ਲਾਸ਼ ਦੇ ਲਈ। ਤੇ ਇਹ ਪੂਰੀ ਗੱਡੀ ਫਿਲਹਾਲ ਬੰਦ ਹੈ। ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਸੀ gurugram ਸੀਆਈਏ ਸਟਾਫ ਦੇ ਅਧਿਕਾਰੀਆਂ ਦੇ ਵੱਲੋਂ, ਪਰ ਕੋਸ਼ਿਸ਼ ਨਹੀਂ ਹੋਈ, ਨਾਕਾਮ ਹੋ ਗਈ ਕੋਸ਼ਿਸ਼ ਉਹਨਾਂ ਦੀ। ਤੇ ਹੁਣ ਜਿਹੜੇ ਉਹਨਾਂ ਦੇ ਇੰਸਪੈਕਟਰ ਨੇ ਅਨਿਲ ਕੁਮਾਰ, ਉਹ ਇੱਥੇ ਪਹੁੰਚਣ ਵਾਲੇ ਨੇ ਗੌਰਵ ਜੀ। ਤੇ ਉਸ ਤੋਂ ਬਾਅਦ ਪਟਿਆਲਾ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚੇ ਨੇ। ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਪਰ gurugram ਦੇ ਅਧਿਕਾਰੀਆਂ ਨੇ ਇਹੀ ਗੱਲ ਦੱਸਿਆ ਪੁਲਿਸ ਦਿਆਂ ਨੇ ਕਿ ਅਸੀਂ ਜਲਦੀ ਹੀ ਹੋਰ ਇੱਕ ਅਹਿਮ ਖੁਲਾਸਾ ਇਸ ਕਤਲਕਾਂਡ ਦੇ ਬਾਰੇ ਜਲਦੀ ਹੀ ਕਰਾਂਗੇ ਜੀ।
ਠੀਕ ਹੈ, ਤੁਸੀਂ ਤਸਵੀਰਾਂ ਦਿਖਾਉਂਦੇ ਰਹੋ, ਅਸੀਂ ਲਗਾਤਾਰ ਆਪਣੇ ਦਰਸ਼ਕਾਂ ਤੱਕ ਸੁਪਰ ਐਕਸਕਲੂਸਿਵ ਤਸਵੀਰਾਂ, ਸਭ ਤੋਂ ਪਹਿਲਾਂ news eighteen ਦੀ ਟੀਮ ਉੱਥੇ ਪਹੁੰਚੀ ਹੋਈ ਹੈ ਔਰ ਉਸ ਦੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ। ਕਤਲ ਦਾ ਪਟਿਆਲਾ ਕਨੈਕਸ਼ਨ ਨਿਕਲ ਕੇ ਸਾਹਮਣੇ ਆਇਆ। gurugram police ਦੀ ਟੀਮ ਪਹੁੰਚੀ ਹੋਈ ਹੈ ਔਰ ਪਟਿਆਲਾ ਦੇ ਬੱਸ ਸਟੈਂਡ ਦੇ ਉੱਤੇ ਇਹ ਗੱਡੀ ਖੜੀ ਹੋਈ ਹੈ ਔਰ ਉਸ ਤੋਂ ਬਾਅਦ ਹੁਣ ਇਹ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਗੱਡੀ ਦੀ ਚਾਬੀ ਨਹੀਂ ਹੈ, ਆਬਵੀਅਸ ਉਹਨਾਂ ਦੇ ਕੋਲ ਨਹੀਂ ਹੋਏਗੀ, ਤਾਂ ਹੁਣ ਗੱਡੀ ਖੁਲਵਾਈ ਜਾਵੇ। ਖਾਸ ਤੌਰ ਤੇ ਡਿੱਗੀ ਜਦੋਂ ਖੁੱਲੇਗੀ ਗੱਡੀ ਦੀ ਤਾਂ ਫਿਰ ਕੁਝ ਅਹਿਮ ਤੱਥ ਨਿਕਲ ਕੇ ਸਾਹਮਣੇ ਆ ਸਕਦੇ ਨੇ। ਹੁਣ ਤੱਕ ਦਿਵਿਆ ਪਾਹੂਜਾ ਦੀ ਲਾਸ਼ ਨਹੀਂ ਮਿਲੀ ਹੈ। ਦਿਵਿਆ ਪਾਹੂਜਾ, ਜਿਨ੍ਹਾਂ ਦੀ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ, ਦਿਵਿਆ ਪਾਹੂਜਾ ਦੀ ਲਾਸ਼ ਹੁਣ ਤੱਕ ਨਹੀਂ ਮਿਲੀ ਹੈ ਤੇ ਇਸ ਵਿਚਾਲੇ ਇਹ ਗੱਡੀ ਜ਼ਰੂਰ ਬਰਾਮਦ ਕਰ ਲਈ ਗਈ ਹੈ ਜੋ ਕਿ ਪਟਿਆਲਾ ਬੱਸ ਸਟੈਂਡ ਦੇ ਉੱਤੇ ਖੜੀ ਹੈ। ਮਨੋਜ, ਜੇਕਰ ਤੁਹਾਡੇ ਕੋਲ ਜਾਣਕਾਰੀ ਹੋਵੇ ਕਿ ਕਿੰਨੀ ਦੇਰ ਹੋ ਗਈ ਇਸ ਗੱਡੀ ਨੂੰ ਇੱਥੇ ਖੜੇ ਹੋਏ। ਪੁਆਇੰਟ ਨੰਬਰ ਦੋ, ਆਮ ਤੌਰ ਤੇ ਕਿਉਂਕਿ ਇਹ ਕਿਆਸ ਲਗਾਏ ਜਾ ਸਕਦੇ ਨੇ ਕਿ ਇਸ ਗੱਡੀ ਵਿੱਚ ਲਾਸ਼ ਨੂੰ ਲਿਆਂਦਾ ਗਿਆ, ਸਣੇ ਗੱਡੀ ਲਾਸ਼ ਉੱਥੇ ਛੱਡ ਕੇ ਮੁਲਜ਼ਮ ਭੱਜ ਗਏ, ਹੋ ਸਕਦਾ ਇਸ ਤਰੀਕੇ ਨਾਲ ਹੋਵੇ, ਪਰ ਆਮ ਤੌਰ ਤੇ ਜੇਕਰ ਕੋਈ ਡੈੱਡ ਬਾਡੀ ਕੋਈ ਇਸ ਤਰੀਕੇ ਨਾਲ ਲਾਸ਼ ਹੁੰਦੀ ਹੈ ਤਾਂ ਉਸ ਦੇ ਵਿੱਚੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ। ਕਿ ਇਸ ਤਰੀਕੇ ਦਾ ਕੋਈ ਇਨਫੋਰਮੇਸ਼ਨ ਜਾਂ ਕੋਈ ਜਾਣਕਾਰੀ ਪੁਲਿਸ ਦੇ ਕੋਲ ਪਹੁੰਚੀ ਸੀ, ਜਿਹੜੇ ਪਾਰਕਿੰਗ ਵਾਲੇ ਇੱਥੇ ਹੈਗੇ ਨੇ ਉਹਨਾਂ ਨਾਲ ਗੱਲਬਾਤ ਹੋ ਸਕੇ ਕਿ ਕਿੰਨੇ ਦਿਨ ਹੋ ਗਏ ਇਸ ਕਾਰ ਨੂੰ ਇੱਥੇ ਖੜੇ ਹੋਏ, ਉਹਨਾਂ ਦੇ ਕੋਲ ਕੋਈ ਜਾਣਕਾਰੀ?
ਗੌਰਵ ਜੀ, ਜਿਹੜੀ gurugram ਦੀ ਪੁਲਿਸ ਹੈ ਉਹ ਸਵੇਰੇ ਹੀ ਇੱਥੇ ਆਈ ਹੈ, ਕਿਉਂਕਿ ਉਹਨਾਂ ਨੇ ਜਿਹੜੇ ਜਿਹੜੇ ਸ਼ੱਕੀ ਸਪੌਟ ਸੀ ਜਾਂਚ ਦੇ ਵਿੱਚ ਪਤਾ ਲੱਗੇ ਉੱਥੇ ਉੱਥੇ ਉਹ ਟੀਮ ਜਾਂਦੀ ਹੈ। ਜਿਹੜੇ ਪਾਰਕਿੰਗ ਹੈ, ਜਿਹੜੀ ਪਟਿਆਲਾ ਬੱਸ ਸਟੈਂਡ ਦੀ ਪਾਰਕਿੰਗ ਦੇ ਜਿਹੜੇ ਠੇਕੇਦਾਰ ਨੇ ਜਿਹੜੇ ਤੇ ਕੰਮ ਕਰਦੇ ਨੇ, ਉਹਨਾਂ ਤੋਂ ਜਦੋਂ ਅਸੀਂ ਇਸ ਗੱਡੀ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਗੱਡੀ ਕੱਲ੍ਹ ਸਵੇਰੇ ਹੀ ਕੁਝ ਵਿਅਕਤੀ ਇੱਥੇ ਖੜਾਈ ਕਰਕੇ ਗਏ ਸੀ, ਖੜੀ ਕਰਕੇ ਗਏ ਸੀ। ਉਸ ਤੋਂ ਬਾਅਦ ਕਿਹੜੀ ਸਲੀਪਰ ਸਾਨੂੰ ਨਹੀਂ ਪਤਾ, ਕਿਉਂਕਿ ਡਿਊਟੀ ਬਦਲਦੀ ਰਹਿੰਦੀ ਹੈ। ਪਰ ਹੁਣ ਪੁਲਿਸ ਸੀਸੀਟੀਵੀ ਵੀ ਖੰਗਾਲੂਗੀ, ਕਿਉਂਕਿ ਪਟਿਆਲਾ ਪੁਲਿਸ ਹੈ ਜਿਹੜੀ ਉਹ ਵੀ ਇੱਥੇ ਪਹੁੰਚ ਚੁੱਕੀ ਹੈ। ਉਹ ਸਲਿੱਪ ਚੈੱਕ ਕੀਤੀ ਜਾਊਗੀ ਕਿੰਨੇ ਵਿਅਕਤੀ ਸੀ, ਕੌਣ ਕੌਣ ਸੀ, ਤੇ ਉਸ ਸਮੇਂ ਦੀ ਜਿਹੜੀ ਸੀਸੀਟੀਵੀ ਖੰਗਾਲ ਕੇ ਇਹ ਗੱਲ ਸਾਹਮਣੇ ਆਊਗੀ ਕਿ ਕਿੰਨੇ ਵਿਅਕਤੀ ਸੀ ਤੇ ਉਹ ਕਿੱਧਰ ਨੂੰ ਚਲੇ ਗਏ। ਕਿਉਂਕਿ ਹੁਣ ਪਟਿਆਲਾ ਪੁਲਿਸ ਇੱਥੇ ਪਹੁੰਚ ਚੁੱਕੀ ਹੈ। ਪਟਿਆਲਾ ਪੁਲਿਸ ਤੇ gurugram ਦੀ ਜਿਹੜੀ ਪੁਲਿਸ ਹੈ ਉਹ ਜਾਂਚ ਕਰੂਗੀ, ਡਿੱਗੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾਊਗੀ ਕਿ ਉਹਦੇ ਵਿੱਚੋਂ ਲਾਸ਼ ਮਿਲਦੀ ਹੈ। ਕਿਉਂਕਿ ਹੁਣ ਤੱਕ ਜਿਹੜੀ ਜਾਣਕਾਰੀ ਅਸੀਂ ਪ੍ਰਾਪਤ ਕੀਤੀ ਹੈ ਗੌਰਵ ਜੀ, ਉਹਦੇ ਵਿੱਚ ਇਹੀ ਦੱਸਿਆ ਗਿਆ ਕਿ ਕੱਲ੍ਹ ਸਵੇਰ ਤੋਂ, ਯਾਨੀ ਕਿ ਕੱਲ੍ਹ ਸਵੇਰ ਤੋਂ ਇੱਥੋਂ ਜਿਹੜੇ ਮੁਲਾਜ਼ਮ ਨੇ ਪਾਰਕਿੰਗ ਤੋਂ, ਕਿ ਕੱਲ੍ਹ ਸਵੇਰੇ ਗੱਡੀ ਫੜ ਕੇ ਉਹ ਵਿਅਕਤੀ ਇੱਥੋਂ ਚਲੇ ਗਏ ਜੀ।
ਠੀਕ ਹੈ, ਤਸਵੀਰਾਂ ਤੁਸੀਂ ਦਿਖਾਉਂਦੇ ਰਹੋ, ਅਸੀਂ ਆਪਣੇ ਦਰਸ਼ਕਾਂ ਤੱਕ ਲਗਾਤਾਰ ਇਹ ਤਸਵੀਰਾਂ ਪਹੁੰਚਾ ਰਹੇ ਹਾਂ। ਬਹੁਤ ਅਹਿਮ ਜਾਣਕਾਰੀ ਹੈ ਇਸ ਸਮੇਂ news eighteen Punjab ਦੇ ਉੱਤੇ। ਦਰਅਸਲ ਇੱਕ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਨਵੇਂ ਸਾਲ ਦੇ ਮੌਕੇ ਦੇ ਉੱਤੇ gurugram ਦੇ ਵਿੱਚ, ਹਰਿਆਣਾ ਦੇ gurugram ਦੇ ਵਿੱਚ, ਤੇ ਉਸ ਤੋਂ ਬਾਅਦ ਉਸ ਦਾ ਪੰਜਾਬ ਕਨੈਕਸ਼ਨ ਨਿਕਲ ਕੇ ਸਾਹਮਣੇ ਆਉਂਦਾ ਹੈ। ਦਰਅਸਲ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਲਜ਼ਾਮ ਨੇ ਕਿ ਜਿਹੜਾ ਮੁੱਖ ਮੁਲਜ਼ਮ ਹੈ ਉਸਨੇ ਆਪਣੇ ਦੋ ਸਾਥੀਆਂ ਨੂੰ ਦਸ ਲੱਖ ਰੁਪਏ ਦਿੱਤਾ ਤੇ ਨਾਲ ਹੀ ਗੱਡੀ ਦਿੱਤੀ B M W, ਜਿਸ ਦਾ ਨੰਬਰ ਬਿਲਕੁਲ ਆਹੀ ਸੀ, ਤੇ ਉਸ ਗੱਡੀ ਦੇ ਵਿੱਚ ਇਸ ਲਾਸ਼ ਨੂੰ ਟਿਕਾਣੇ ਲਗਾਉਣ ਦੇ ਲਈ ਕਹਿ ਦਿੱਤਾ ਗਿਆ। ਦਸ ਲੱਖ ਰੁਪਏ ਦਿੱਤੇ ਗਏ ਕਿ ਗੱਡੀ ਲੈ ਜਾਓ, ਦਸ ਲੱਖ ਰੁਪਏ ਲੈ ਜਾਓ, ਇਸ ਲਾਸ਼ ਨੂੰ ਟਿਕਾਣੇ ਲਗਾਓ। ਖੈਰ, ਜਦੋਂ ਲਾਸ਼ ਨੂੰ ਲੈ ਕੇ ਜਾ ਰਹੇ ਸੀ ਤਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਏ, ਹੋਟਲ ਦੇ ਸੀਸੀਟੀਵੀ ਦੇ ਵਿੱਚੋਂ ਆਏ ਨੇ ਤੇ ਉਸ ਤੋਂ ਬਾਅਦ ਪੁਲਿਸ ਲਗਾਤਾਰ ਉਹਨਾਂ ਦੀ ਭਾਲ ਕਰ ਰਹੀ ਸੀ। ਇਹ ਬੜੀਆਂ ਹਾਈਟੈਕ ਗੱਡੀਆਂ ਹੁੰਦੀਆਂ ਨੇ, ਤੇ ਜੋ ਫਿਲਹਾਲ ਸਾਡੇ ਕੋਲ ਜਾਣਕਾਰੀ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਸੀ ਤਾਂ ਪਤਾ ਲੱਗਿਆ ਕਿ ਗੱਡੀ ਦੀ ਲਾਸਟ ਲੋਕੇਸ਼ਨ ਪੰਜਾਬ ਦੇ ਵਿੱਚ ਨਜ਼ਰ ਆਈ ਹੈ। ਤੇ ਪੰਜਾਬ ਦੇ ਵਿੱਚ ਲੋਕੇਸ਼ਨ ਨਜ਼ਰ ਆਉਣ ਤੋਂ ਬਾਅਦ ਪੰਜਾਬ ਕਨੈਕਸ਼ਨ ਤਾਂ ਨਿਕਲ ਕੇ ਸਾਹਮਣੇ ਆ ਗਿਆ ਤੇ ਫਿਰ ਗੱਡੀ ਦੀ ਭਾਲ ਕੀਤੀ ਜਾ ਰਹੀ ਸੀ। ਮੁਲਜ਼ਮਾਂ ਦੀ ਵੀ ਭਾਲ ਲਾਜ਼ਮੀ ਤੌਰ ਤੇ ਇਸ ਸਮੇਂ ਪੁਲਿਸ ਕਰ ਰਹੀ ਹੈ, ਪਰ ਪੁਲਿਸ ਗੱਡੀ ਤੱਕ ਤਾਂ ਪਹੁੰਚ ਚੁੱਕੀ ਹੈ। ਪਟਿਆਲਾ ਦੀ ਪਾਰਕਿੰਗ ਦੇ ਵਿੱਚ, ਬੱਸ ਸਟੈਂਡ ਦੀ ਪਾਰਕਿੰਗ ਦੇ ਵਿੱਚ ਇਹ ਗੱਡੀ ਖੜਾਈ ਗਈ। ਜੋ ਜਾਣਕਾਰੀ ਇਸ ਸਮੇਂ ਪਾਰਕਿੰਗ ਦੇ ਠੇਕੇਦਾਰ ਦੇ ਜ਼ਰੀਏ ਮਨੋਜ ਸ਼ਰਮਾ ਸਾਡੇ ਸਹਿਯੋਗੀ ਸਾਡੇ ਤੱਕ ਪਹੁੰਚਾ ਰਹੇ ਨੇ ਕਿ ਪਾਰਕਿੰਗ ਦਾ ਠੇਕੇਦਾਰ ਕਹਿ ਰਿਹਾ ਕਿ ਕੱਲ ਸਵੇਰੇ, ਯਾਨੀ ਕਿ ਤਿੰਨ ਤਰੀਕ ਸਵੇਰੇ ਇਹ ਗੱਡੀ ਉੱਥੇ ਪਾਰਕ ਕੀਤੀ ਗਈ। ਪਾਰਕਿੰਗ ਠੇਕੇਦਾਰਾਂ ਦੇ ਲਈ ਕੋਈ ਨਵੀਂ ਗੱਲ ਨਹੀਂ ਹੁੰਦੀ, ਕਿਉਂਕਿ ਬਾਹਰੋਂ ਆਇਆ ਉੱਥੇ ਗੱਡੀ ਪਾਰਕ ਕਰਕੇ ਚਲਾ ਗਿਆ, ਔਰ ਬੱਸ ਸਟੈਂਡ ਦੇ ਨੇੜੇ ਜਿਹੜੀਆਂ ਪਾਰਕਿੰਗ ਹੁੰਦੀਆਂ ਨੇ ਉੱਥੇ ਕਈ ਵਾਰ ਦੋ ਦੋ ਤਿੰਨ ਤਿੰਨ ਚਾਰ ਚਾਰ ਦਿਨ ਵੀ ਗੱਡੀਆਂ ਖੜੀਆਂ ਰਹਿੰਦੀਆਂ ਨੇ, ਇਸ ਕਰਕੇ ਕੁਝ ਵੱਖਰਾ ਤਾਂ ਨਹੀਂ ਸੀ। ਪਰ ਜਿਵੇਂ ਜਿਵੇਂ ਅੱਗੇ ਇਨਵੈਸਟੀਗੇਸ਼ਨ ਪੁਲਿਸ ਦੀ ਵੱਧਦੀ ਗਈ, ਜਿਵੇਂ gurugram police ਦੇ ਅਧਿਕਾਰੀ ਉੱਥੇ ਪਹੁੰਚ ਗਏ, ਉਹਨਾਂ ਨੇ ਦੇਖਿਆ ਕਿ ਆਹੀ ਗੱਡੀ ਹੈ, B M W ਹੈ, ਸੇਮ ਨੰਬਰ ਹੈ, ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਟੀਮ ਨੂੰ ਇਤਲਾਹ ਦਿੱਤੀ। ਜਿਵੇਂ ਥੋੜੀ ਦੇਰ ਪਹਿਲਾਂ ਪ੍ਰੈਸ ਕਾਨਫਰੰਸ ਦੇ ਜ਼ਰੀਏ ਪਟਿਆਲਾ ਦਾ ਜ਼ਿਕਰ ਕਰ ਦਿੱਤਾ ਗਿਆ ਸੀ। ਖੈਰ, ਪਟਿਆਲਾ ਬੱਸ ਸਟੈਂਡ ਤੋਂ ਇਸ ਸਿੱਧੀਆਂ ਤੇ ਐਕਸਕਲੂਸਿਵ ਤਸਵੀਰਾਂ ਸਭ ਤੋਂ ਪਹਿਲਾਂ news18 ਤੁਹਾਡੇ ਤੱਕ ਪਹੁੰਚਾ ਰਿਹਾ ਹੈ। ਇਸ ਕਤਲ ਦੀ ਵਾਰਦਾਤ ਦੇ ਵਿੱਚ ਪੰਜਾਬ ਵਾਲਾ ਕਨੈਕਸ਼ਨ, ਪਟਿਆਲਾ ਵਾਲਾ ਕਨੈਕਸ਼ਨ ਲਾ ਕੇ ਜ਼ਰੂਰ ਜੁੜ ਗਿਆ ਤੇ ਕਾਬਲੇ ਗੌਰ ਇਹ ਵੀ ਹੈ ਕਿ ਦਿਵਿਆ ਪਾਹੂਜਾ ਕੇਸ ਦੇ ਵਿੱਚ ਉਸ ਦੀ ਲਾਸ਼ ਹੁਣ ਤੱਕ ਨਹੀਂ ਮਿਲੀ ਹੈ। ਤਾਂ ਕੀ ਇਸ ਗੱਡੀ ਦੀ ਡਿੱਗੀ ਦੇ ਵਿੱਚ ਦਿਵਿਆ ਪਾਹੂਜਾ ਦੀ ਲਾਸ਼ ਹੈ ਜਾਂ ਨਹੀਂ ਹੈ, ਇਹ ਹੁਣ ਸਵਾਲ ਬਰਕਰਾਰ ਹੈ। ਹੁਣ ਤੱਕ ਪੁਲਿਸ ਇਸ ਗੱਡੀ ਨੂੰ ਖੋਲ੍ਹਣ ਦੇ ਵਿੱਚ ਕਾਮਯਾਬ ਨਹੀਂ ਹੋਈ ਹੈ। ਗੱਡੀ ਲੌਕ ਹੈ, ਡਿੱਗੀ ਲੌਕ ਹੈ, ਜਿਹੜੀ ਬੂਟ ਸਪੇਸ ਕਾਫੀ ਸਡਾਨ ਕਾਰ ਹੈ ਤਾਂ ਬਹੁਤ ਬੂਟ ਸਪੇਸ ਹੁੰਦੀ ਹੈ, ਤਾਂ ਹੋ ਸਕਦਾ ਹੈ ਕਿ ਉਸ ਦੇ ਵਿੱਚ ਕੁਝ ਅਜਿਹਾ ਤੱਥ ਹੋਵੇ ਜਿਸ ਦੇ ਨਾਲ ਲਾਸ਼ ਤੱਕ ਪਹੁੰਚਿਆ ਜਾ ਸਕੇ। ਇਹ ਵੀ ਹੋ ਸਕਦਾ ਹੈ ਕਿ ਲਾਸ਼ ਦਿਵਿਆ ਪਾਹੂਜਾ ਦੀ ਇਸ ਗੱਡੀ ਦੀ ਡਿੱਗੀ ਦੇ ਵਿੱਚ ਹੋਵੇ, ਤਾਂ ਪੁਲਿਸ ਉਹ ਜਾਂਚ ਕਰ ਰਹੀ ਹੈ ਤੇ ਡਿੱਗੀ ਨੂੰ ਖੁਲਵਾਉਣ ਦੀ ਲਾਜ਼ਮੀ ਤੌਰ ਤੇ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੋਏਗੀ। ਸਾਡੇ ਸਹਿਯੋਗੀ ਮਨੋਜ ਸ਼ਰਮਾ ਨੇ, ਜਿਹੜੇ gurugram police ਦੇ ਅਧਿਕਾਰੀ ਉੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹ ਕੀ ਕੁਝ ਕਹਿ ਰਹੇ ਨੇ ਉਹ ਤੁਹਾਨੂੰ ਸੁਣਵਾਉਂਦੇ ਹਾਂ। ਤਾਂ ਪਟਿਆਲਾ ਦੇ ਵਿੱਚ ਉਹਨਾਂ ਨੇ ਕੀ ਕੁਝ ਕਿਹਾ ਉਹ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਜਿਹੜੇ gurugram ਦੇ ਵਿੱਚ ਪੁਲਿਸ ਦੇ ਵੱਡੇ ਅਧਿਕਾਰੀ ਨੇ, ਕਮਿਸ਼ਨਰ ਨੇ, ਉਹਨਾਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਕਨੈਕਸ਼ਨ ਦਾ ਜ਼ਿਕਰ ਕੀਤਾ ਗਿਆ ਸੀ।